Nava kautak ਕਵਿਤਾ Prof Mohan Singh ਦੀ ਲਿਖੀ ਹੈ। ਪਿਆਰੇ ਵਿਦਿਆਰਥੀ ਦਰਸ਼ਕੋ, Harff Punjabi channel ਵਿੱਚ ਤੁਹਾਡਾ ਬਹੁਤ ਸਵਾਗਤ ਕਰਦਿਆਂ ਹੋਇਆਂ ਅੱਜ ਅਸੀਂ ਇਸ ਕਵਿਤਾ ਦਾ ਵਿਸ਼ਾ ਕਰਾਂਗੇ। ਇਹ ਕਵਿਤਾ Prof Mohan Singh ਦੀ ਦੋ ਰੰਗ ਪੁਸਤਕ ਦੇ ਵਿੱਚ ਲੱਗੀ ਹੋਈ ਹੈ, ਜਿਹੜੀ ਕਿ BA, BSc, BCom ਦੇ ਵਿੱਚ ਸਮੈਸਟਰ 1 ਦੇ ਵਿੱਚ 20 ਅੰਕਾਂ ਦੇ ਅਨੁਸਾਰ ਪੁੱਛਿਆ ਜਾਣਾ ਹੈ, ਪ੍ਰਸੰਗ ਸਹਿਤ ਵਿਆਖਿਆ ਜਾਂ ਵਿਸ਼ਾ। ਤਾਂ ਇਸ ਦਾ ਪ੍ਰਸੰਗ ਜੇ ਗੱਲ, ਨਵਾਂ ਮਤਲਬ ਨਵੇਕਲਾ, ਕੌਤਕ ਮਤਲਬ ਚਮਤਕਾਰ। ਤੇ ਕਵੀ ਨੇ ਇਸ ਵਿੱਚ ਉਸ ਸਮੇਂ ਦਾ ਵਰਣਨ ਕੀਤਾ ਹੈ ਜਦੋਂ 1960 ਦੇ ਆਸ-ਪਾਸ ਦਾ ਜੋ ਮਾਹੌਲ ਸੀ, ਉਹਦੇ 'ਚ ਇੱਕ ਬਦਲਾਵ ਆਇਆ, ਜਾਂ ਏਦਾਂ ਕਹਿ ਸਕਦੇ ਹਾਂ ਕਿ ਜਦੋਂ ਸਮਾਜਵਾਦ ਜਿਹੜਾ ਹੈ ਉਹਦਾ ਨਾਅਰਾ ਬੁਲੰਦ ਹੋਇਆ, ਨਾਅਰਾ ਦਿੱਤਾ ਗਿਆ ਤੇ ਜਿਹੜੀ ਇੱਕ ਸਰਮਾਏਦਾਰਾਂ ਵੱਲੋਂ ਹੋਣ ਵਾਲੀ ਲੁੱਟ ਹੈ ਉਹਦੇ ਖਿਲਾਫ ਕਵੀ ਨੇ ਆਵਾਜ਼ ਉਠਾਈ ਤੇ ਜਗੀਰਦਾਰੀ ਪ੍ਰਬੰਧ ਜਿਹੜਾ ਸੀ ਪੂਰੇ ਵਿਸ਼ਵ ਦੇ ਵਿੱਚ ਤਾਂ ਜਾਂ ਪੂਰੇ ਪੰਜਾਬ ਦੇ ਵਿੱਚ ਜਗੀਰਦਾਰੀ ਪ੍ਰਬੰਧ ਜਿਹੜਾ ਹੈ ਉਹਨੂੰ ਉਹ ਬਦਲਿਆ ਤੇ ਮਜ਼ਦੂਰ ਕਿਸਾਨ ਜਮਾਤ ਜਿਹੜੀ ਹੈ ਉਹ ਅੱਗੇ ਆਈ, ਉਹਨਾਂ ਦਾ ਇਨਕਲਾਬ ਸਫਲ ਹੋਇਆ। ਤਾਂ ਕਵੀ ਨੇ ਉਸ ਵੇਲੇ ਦੀ ਗੱਲ ਕੀਤੀ ਤਾਂ ਮੁਜ਼ਾਰਿਆਂ ਕੋਲੋਂ ਮੁਜ਼ਾਰੇਦਾਰੀ ਜਿਹੜੀ ਆ ਉਹ ਖਤਮ ਹੋਈ ਔਰ ਜ਼ਮੀਨ ਜਿਹੜੀ ਸੀ ਉਹਦੇ ਤੇ ਹੱਕ ਕਿਸਾਨ ਦਾ ਆਪਣਾ ਹੋਇਆ। ਤਾਂ ਕਵੀ ਉਸ ਨੂੰ ਨਵਾਂ ਕੌਤਕ ਕਹਿ ਰਿਹਾ ਹੈ। ਕਵੀ ਅਨੁਸਾਰ ਪੁਰਾਣੀ ਵਿਚਾਰਧਾਰਾ ਦੀ ਰੁੱਤ ਬਦਲ ਗਈ ਹੈ ਤੇ ਨਵੀਂ ਰੁੱਤ ਆ ਗਈ। ਇਹ ਨਵੀਂ ਰੁੱਤ ਉਹ ਹੈ ਜੋ ਇੱਕ ਪੂਰੇ ਜੋ ਕਿਰਤੀ ਕਿਸਾਨ ਜਮਾਤ ਹੈ ਉਸ ਦੇ ਵਾਸਤੇ ਇੱਕ ਨਵਾਂ ਇਨਕਲਾਬ ਲੈ ਕੇ ਆਈ ਹੈ ਕਿ ਉਹਨਾਂ ਨੂੰ ਆਪਣੀਆਂ ਜ਼ਮੀਨਾਂ ਦਾ ਬਣਦਾ ਹੱਕ ਜਿਹੜਾ ਹੈ ਉਹ ਮਿਲੇਗਾ ਤੇ ਉਹਨਾਂ ਨੂੰ ਜ਼ਗੀਰਦਾਰਾਂ ਦੇ ਅਧੀਨ ਹੋ ਕੇ ਖੇਤੀ ਨਹੀਂ ਕਰਨੀ ਪਏਗੀ, ਉਹ ਆਪਣੀਆਂ ਜ਼ਮੀਨਾਂ ਦੇ ਮਾਲਕ ਬਣ ਸਕਦੇ ਹਨ। ਤਾਂ ਉਸ ਵੇਲੇ ਕਵੀ ਨੂੰ ਲੱਗਾ ਕਿ ਇੱਕ ਨਵੀਂ ਰੁੱਤ ਆਈ ਹੈ ਜਿਸ ਨੇ ਨਵਾਂ ਪਹਿਰਾਵਾ ਪਾ ਲਿਆ ਹੈ। ਚੋਲਾ ਬਦਲਣਾ ਭਾਵ ਇੱਕ ਤਾਂ ਵਿਚਾਰਾਂ ਦਾ ਚੋਲਾ ਬਦਲਿਆ, ਦੂਸਰਾ ਸਾਡੀ ਸਮਾਜ ਦੇ ਵਿੱਚ ਸੋਚ ਦਾ ਚੋਲਾ ਬਦਲਿਆ ਜਾਂ ਵਰਤਾਰਾ ਜੋ ਚੱਲ ਰਿਹਾ ਸੀ ਪਹਿਲਾਂ ਕਿ ਜ਼ਗੀਰਦਾਰਾਂ ਦੇ ਅਧੀਨ ਹੋ ਕੇ ਜਿਹੜੇ ਮੁਜ਼ਾਰੇਦਾਰੀ ਹੈ ਜਾਂ ਜਿਹੜੇ ਲੋਕ ਜਾਂ ਕਿਸਾਨ ਹੈ ਕੰਮ ਕਰਦੇ ਸਨ ਤੇ ਬਦਲੇ 'ਚ ਉਹਨਾਂ ਨੂੰ ਥੋੜਾ ਬਹੁਤ ਅਨਾਜ ਮਿਲਦਾ ਸੀ ਤੇ ਉਹ ਕਦੇ ਵੀ ਉਸ ਜ਼ਮੀਨ ਦੇ ਮਾਲਕ ਨਹੀਂ ਸੀ ਬਣ ਸਕਦੇ। ਤੇ ਕਵੀ ਕਹਿੰਦਾ ਇੱਕ ਨਵੀਂ ਘਟਨਾ ਵਾਪਰੀ ਹੈ ਜਿਸ ਨੇ ਪੁਰਾਣੀ ਧਾਰਮਿਕ ਵਿਚਾਰਧਾਰਾ ਨੂੰ ਤੇ ਪੁਰਾਣੀ ਸਮਾਜਿਕ ਵਿਚਾਰਧਾਰਾ ਨੂੰ ਖਤਮ ਕਰ ਦਿੱਤਾ ਹੈ। ਤੇ ਕਵੀ ਅਨੁਸਾਰ ਇਸ ਤੋਂ ਪਹਿਲਾਂ ਬਹੁਤ ਸਾਰੇ ਚਮਤਕਾਰ ਦੁਨੀਆ ਨੇ ਵੇਖੇ ਹੋਣਗੇ, ਪਰ ਇਹ ਚਮਤਕਾਰ ਧਰਤੀ ਤੇ ਵਾਪਰਨ ਵਾਲਾ ਚਮਤਕਾਰ ਹੈ ਕਿ ਧਰਤੀ ਦੇ ਮਾਲਕ ਕਿਸਾਨ ਨੂੰ ਉਸ ਦੀ ਕੀਤੀ ਫਸਲ ਦਾ ਪੂਰਾ ਮੁੱਲ ਮਿਲਿਆ ਔਰ ਉਸ ਨੂੰ ਜ਼ਗੀਰਦਾਰਾਂ ਤੋਂ ਮੁਕਤੀ ਮਿਲੀ। ਲੋਭੀਆਂ ਦਾ ਜਾਦੂ ਪੁੱਠਾ ਪੈ ਗਿਆ। ਭਾਵ ਉਹ ਲੋਕ ਜਿਹੜੇ ਜ਼ਗੀਰਦਾਰ ਸਨ, ਜਿਹੜੇ ਲਾਲਚ ਕਰਨ ਵਾਲੇ ਸਨ, ਉਹਨਾਂ ਦਾ ਅੱਜ ਜਾਦੂ ਪੁੱਠਾ ਪੈ ਗਿਆ ਹੈ। ਤੇ ਸੋਨਾ ਬਣਿਆ ਅੰਨ ਦਾ ਤੇ ਮਾਸ ਦਾ। ਕਹਿਣ ਦਾ ਭਾਵ ਕਿ ਜਿਸ ਤਰ੍ਹਾਂ ਪੁਰਾਣਾ ਇੱਕ ਆਪਾਂ ਸੁਣਦੇ ਹਾਂ ਨਾ ਕਿ ਮਾਈ ਦਾਸ ਨਾਂ ਦਾ ਇੱਕ ਰਾਜਾ ਸੀ ਜੋ ਕਹਿੰਦਾ ਸੀ, ਜਿਸ ਨੂੰ ਹੱਥ ਲਾਵਾਂ ਉਹ ਚੀਜ਼ ਸੋਨੇ ਦੀ ਹੋ ਜਾਵੇ। ਤਾਂ ਉਸਨੇ ਜਦੋਂ ਸਾਰੀਆਂ ਚੀਜ਼ਾਂ ਨੂੰ ਘਰ ਦੇ ਵਿੱਚ ਹੱਥ ਲਾਇਆ, ਸੋਨੇ ਦੀਆਂ ਬਣ ਗਈਆਂ ਤੇ ਚਮਤਕਾਰ ਕਾਰਨ ਉਸ ਦੀ ਕੁੜੀ ਵੀ, ਧੀ ਵੀ ਸੋਨੇ ਦੀ ਬਣ ਗਈ ਸੀ। ਪਰ ਕਵੀ ਕਹਿੰਦਾ ਕਿ ਅੱਜ ਉਹ ਲਾਲਚ ਪੁੱਠਾ ਪੈ ਗਿਆ ਹੈ। ਅੱਜ ਮਜ਼ਦੂਰ ਕਿਸਾਨ ਜਮਾਤ ਜਿਹੜੀ ਹੈ, ਉਸ ਦਾ ਇਨਕਲਾਬ ਸਫਲ ਹੋ ਗਿਆ ਹੈ। ਸੰਸਾਰ ਵਿੱਚ ਖੁਸ਼ਹਾਲੀ ਪੈਦਾ ਹੋ ਗਈ ਹੈ ਤੇ ਜਿਹੜੇ ਮਾਈ ਦਾਸ ਰੂਪੀ ਜਿਹੜਾ ਇੱਕ ਜਗੀਰਦਾਰ ਦਾ ਇੱਕ ਪ੍ਰਤੀਕ ਹੈ ਕਿ ਜੋ ਧਨ ਜਾਂ ਸੋਨੇ ਦੀ ਮੰਗ ਕਰਦਾ ਸੀ ਤੇ ਉਹਨੂੰ ਵੱਧ ਤੋਂ ਵੱਧ ਉਹਦੀ ਮੰਗ ਮੰਨੀ ਗਈ ਕੁਦਰਤ ਵੱਲੋਂ ਤੇ ਉਹ ਜਿਸ ਚੀਜ਼ ਨੂੰ ਹੱਥ ਲਾਉਂਦਾ ਸੀ ਸੋਨੇ ਦੀ ਬਣ ਜਾਂਦੀ। ਕਵੀ ਅਨੁਸਾਰ ਅੱਜ ਮਾਈ ਦਾਸ ਵਰਗੇ ਜਿਹੜੇ ਲਾਲਚੀ ਲੋਕ ਹਨ, ਉਹਨਾਂ ਦਾ ਲਾਲਚ ਖਤਮ ਹੋ ਗਿਆ ਹੈ ਤੇ ਉਹਨਾਂ ਨੂੰ ਸਮਝ ਆ ਗਈ ਹੈ ਕਿ ਪੈਸੇ ਦੀ ਜਗ੍ਹਾ ਪੈਸਾ, ਇਨਸਾਨ ਦੀ ਜਗ੍ਹਾ ਇਨਸਾਨ ਹੈ। ਭਾਵ ਉਹਨਾਂ ਨੂੰ ਇਨਸਾਨੀਅਤ ਦੀ ਕਦਰ ਕਰਨ ਦਾ ਜਿਹੜਾ ਹੈ ਧਿਆਨ, ਉਹ ਆ ਗਿਆ ਹੈ। ਮੁਆਵਜ਼ੇ ਦੇ ਅੱਗੇ ਜਾਦੂ ਹਾਰਿਆ। ਹੁਣ ਇੱਥੇ ਕਵੀ ਇਹ ਕਹਿ ਰਿਹਾ ਹੈ ਕਿ ਮੁਆਵਜ਼ਾ ਮੀਨਸ ਚਮਤਕਾਰ, ਕੌਤਕ, ਤੇ ਜਾਦੂ ਹਾਰਿਆ ਕਹਿਣ ਦਾ ਭਾਵ ਕਿ ਜਿਹੜਾ ਸਰਮਾਏਦਾਰ ਜਾਂ ਜਗੀਰਦਾਰ ਵਿਅਕਤੀ ਹੈ, ਉਹ ਜਿਸ ਤਰ੍ਹਾਂ ਪਹਿਲਾਂ ਆਪਣੇ ਅਧੀਨ ਲੋਕਾਂ ਨੂੰ ਕਰਕੇ ਮਨ ਭਾਉਂਦੇ ਕੰਮ ਉਹਨਾਂ ਤੋਂ ਕਰਾ ਕੇ ਉਹਨਾਂ ਦੀ ਪੂਰੀ ਮਿਹਨਤ ਨਹੀਂ ਸੀ ਦਿੰਦਾ, ਅੱਜ ਜਦੋਂ ਲੋਕਾਂ ਦੇ ਅੰਦਰ ਚੇਤਨਾ ਆ ਗਈ ਹੈ, ਉਹ ਕਿਸਾਨ ਮਜ਼ਦੂਰ ਜਮਾਤ ਚੇਤਨ ਹੋ ਗਈ ਹੈ, ਤਾਂ ਅੱਜ ਉਹ ਜਿਹੜਾ ਜਗੀਰਦਾਰ ਹੈ, ਉਸ ਦਾ ਜਾਦੂ ਖਤਮ ਹੋ ਗਿਆ ਹੈ ਤੇ ਕਿਸਾਨ ਮਜ਼ਦੂਰ ਜਿਹੜੇ ਹਨ, ਉਹਨਾਂ ਦੀ ਚੇਤਨਾ ਜਿਹੜੀ ਹੈ ਉਹ ਨਵਾਂ ਕੌਤਕ ਬਣ ਕੇ ਅੱਗੇ ਆਈ ਹੈ। ਇਸ਼ਕ ਅੱਗੇ ਠਹਿਰਦੀ ਕਿੱਦਾਂ ਵਗਾਰ। ਤਾਂ ਕਵੀ ਇੱਥੇ ਕਹਿ ਰਿਹਾ ਹੈ ਕਿ ਕਿਸਾਨ ਜਿਹੜੇ ਧਰਤੀ ਦੇ ਰਾਖੇ ਆ, ਕਿਸਾਨ ਮਜ਼ਦੂਰ, ਉਹਨਾਂ ਨੂੰ ਇਸ਼ਕ ਹੈ ਆਪਣੀ ਜ਼ਮੀਨ ਨਾਲ, ਧਰਤੀ ਨਾਲ। ਉਹ ਜਗੀਰਦਾਰ ਦੀ ਵਗਾਰ ਜਿਹੜੀ ਸੀ ਜਾਂ ਜਗੀਰਦਾਰ ਦੀ ਜਿਹੜੀ ਲਲਕਾਰ ਹੀ ਸੀ ਜਾਂ ਜਗੀਰਦਾਰ ਜਿਹੜਾ ਬਿਨਾਂ ਮਜ਼ਦੂਰੀ ਤੋਂ ਉਹਨਾਂ ਕੋਲ ਕੰਮ ਕਰਾਉਂਦਾ ਸੀ, ਹੁਣ ਉਹਨਾਂ ਨੇ ਉਹ ਕੰਮ ਕਰਨਾ ਛੱਡ ਦਿੱਤਾ ਹੈ ਕਿਉਂਕਿ ਉਹਨਾਂ ਅੰਦਰ ਚੇਤਨਾ ਆ ਗਈ ਹੈ ਕਿ ਉਹ ਗੁਲਾਮ ਨਹੀਂ ਹਨ, ਉਹ ਕਾਮੇ ਹਨ, ਮਿਹਨਤੀ ਹਨ ਤੇ ਜਿੱਥੇ ਵੀ ਕੰਮ ਕਰਨਗੇ ਉਹਨਾਂ ਨੂੰ ਉਸ ਦਾ ਮੁੱਲ ਮਿਲੇਗਾ। ਤੇ ਖਤਮ ਸਭ ਠੱਕ ਠੱਕ ਹੋਈ ਸੁਨਿਆਰ ਦੀ। ਹੁਣ ਇਹਦੇ ਵਿੱਚ ਦੱਸਿਆ ਗਿਆ ਕਿ ਜਿਸ ਤਰ੍ਹਾਂ ਸੁਨਿਆਰਾ ਹੈ, ਉਹ ਇੱਕ ਥੋੜਾ ਥੋੜਾ, ਥੋੜਾ ਥੋੜਾ ਠੱਕ ਠੱਕ ਕਰਕੇ ਕੋਈ ਗਹਿਣਾ ਬਣਾਉਂਦਾ ਹੈ, ਬੜਾ ਸਮਾਂ ਲਾ ਕੇ। ਉਸੇ ਪ੍ਰਕਾਰ ਜਿਹੜਾ ਜਗੀਰਦਾਰ ਹੈ, ਉਹਨੇ ਕਿਸਾਨਾਂ ਨੂੰ ਜਾਂ ਮਜ਼ਦੂਰਾਂ ਨੂੰ ਆਪਣਾ ਬੰਦੀ ਬਣਾਇਆ ਹੋਇਆ ਸੀ ਤੇ ਉਹਦੀ ਜ਼ਮੀਨ ਉੱਪਰ ਉਹ ਖੇਤੀ ਕਰਦੇ ਸਨ ਤੇ ਉਹ ਥੋੜਾ ਥੋੜਾ ਕਰਕੇ ਉਹਨਾਂ ਨੂੰ ਅਨਾਜ ਦਿੰਦਾ ਸੀ ਜਾਂ ਥੋੜਾ ਥੋੜਾ ਕਰਕੇ ਪੈਸਾ ਦਿੰਦਾ ਸੀ। ਤਾਂ ਇਹ ਯੁੱਗ ਖਤਮ ਹੋ ਗਿਆ ਤੇ ਲੁਹਾਰ ਰੂਪੀ ਕਿਸਾਨ ਮਜ਼ਦੂਰ ਦੀ ਸੋਚ ਜਿਹੜੀ ਹੈ, ਸ਼ੋਸ਼ਣ ਕਰਨ ਵਾਲੇ ਇਸ ਵਿਅਕਤੀ ਦੇ ਖਿਲਾਫ ਉਹ ਉੱਠ ਖੜੇ ਹੋਏ ਹਨ ਤੇ ਮਜ਼ਦੂਰ ਕਿਸਾਨ ਜਮਾਤ ਨੇ ਇੱਕ ਐਸਾ ਵਾਰ ਕੀਤਾ ਹੈ ਜਿਸ ਦੇ ਨਾਲ ਜਗੀਰਦਾਰ ਦੀ ਲੁੱਟ ਜਿਹੜੀ ਹੈ ਉਹ ਖਤਮ ਹੋ ਗਈ।
ਅਗਲੇ ਪੈਰੇ 'ਚ, ਜਕੜੇ ਧਰਤੀ ਨਾਲ ਖੱਬਲ ਵਾਂਗਰਾਂ। ਜਕੜੇ ਹੁੰਦਾ ਵੀ ਜੁੜੇ ਹੋਏ ਹਨ ਧਰਤੀ ਨਾਲ, ਖੱਬਲ ਹੁੰਦਾ ਉਹ ਘਾਹ ਜਿਹੜਾ ਆਪਣੇ ਆਪ ਹੀ ਉੱਗ ਜਾਂਦਾ ਹੈ, ਜਿਸ ਨੂੰ ਨਾ ਕਿਸੇ ਤਰ੍ਹਾਂ ਦੀ ਕੋਈ ਮਿਹਨਤ ਕਰਕੇ ਨਹੀਂ ਉਗਾਇਆ ਜਾਂਦਾ। ਤੇ ਕਵੀ ਕਹਿੰਦਾ ਕਿ ਕਿਸਾਨ, ਮਜ਼ਦੂਰ, ਕਾਮੇ ਲੋਕ ਜਿਹੜੇ ਹਨ, ਸਦੀਆਂ ਤੋਂ ਹੀ ਜਗੀਰਦਾਰ ਦੀ ਲੁੱਟ ਦਾ ਸ਼ਿਕਾਰ ਹਨ। ਤੇ ਇਹ ਧਰਤੀ ਦੇ ਵਿੱਚ ਇਹੋ ਜਿਹੇ ਲੋਕ ਹਨ, ਜਿਵੇਂ ਘਾਹ ਆਪੇ ਉੱਗ ਪੈਂਦਾ ਸੀ, ਖੱਬਲ ਆਪੇ ਉੱਗ ਪੈਂਦਾ ਹੈ, ਓਦਾਂ ਹੀ ਮਜ਼ਦੂਰ ਕਿਸਾਨ ਲੋਕ ਜਿਹੜੇ ਹਨ, ਉਹਨਾਂ ਦੇ ਅੰਦਰ ਜਿਹੜੀ ਗੁਲਾਮੀ ਦੀ ਭਾਵਨਾ ਸੀ, ਉਹ ਆਪੇ ਉੱਗ ਜਾਂਦੀ ਸੀ। ਤੇ ਸਦੀਆਂ ਤੋਂ ਇਹ ਦੱਬੇ ਤੇ ਲਤਾੜੇ ਹੋਏ ਸਨ, ਸਦੀਆਂ ਤੋਂ ਇਹ ਜਗੀਰਦਾਰ ਦੇ ਕਾਮੇ ਬਣੇ ਹੋਏ ਸਨ। ਹੋ ਕੇ ਸੁੱਕੜ ਖੁੱਲ੍ਹੇ ਪਰਬਤ ਵਾਂਗਰਾਂ। ਤੇ ਕਵੀ ਕਹਿੰਦਾ, ਅੱਜ ਜਦੋਂ ਇਹਨਾਂ ਦੇ ਅੰਦਰ ਚੇਤਨਾ ਆ ਗਈ ਹੈ, ਵਿਗਿਆਨਕ ਚੇਤਨਾ ਆ ਗਈ ਹੈ, ਪੜ੍ਹ ਲਿਖ ਗਏ ਹਨ, ਤਾਂ ਅੱਜ ਇਹਨਾਂ ਦੀ ਇਨਕਲਾਬ ਦੀ ਜਿੱਤ ਹੋਈ ਆ। ਤੇ ਜਿਸ ਤਰ੍ਹਾਂ ਪਰਬਤ ਖੜ੍ਹੇ ਹੋ ਕੇ ਵੱਡੀਆਂ ਵੱਡੀਆਂ ਹਵਾਵਾਂ ਦਾ ਟਾਕਰਾ ਕਰ ਲੈਂਦੇ ਹਨ, ਉਸ ਤਰ੍ਹਾਂ ਜਿਹੜੀ ਇਹ ਮਜ਼ਦੂਰ ਜਮਾਤ ਹੈ, ਕਿਸਾਨ ਹਨ, ਉਹਨਾਂ ਨੇ ਜਗੀਰਦਾਰ ਨਾਲ ਟੱਕਰ ਲੈਣ ਦਾ ਮਨ ਬਣਾ ਲਿਆ ਹੈ। ਜਗੀਰਦਾਰ ਤੁਸੀਂ ਸਮਝਦੇ ਹੋ, ਜਿਸ ਕੋਲ ਜ਼ਮੀਨ ਹੈ ਤੇ ਆਪਣੀ ਜ਼ਮੀਨ ਦੇ ਉੱਤੇ ਉਹ ਲੋਕਾਂ ਕੋਲੋਂ ਵਾਹੀ ਖੇਤੀ ਕਰਾਉਂਦਾ ਹੈ ਤੇ ਬਦਲੇ 'ਚ ਉਹਨਾਂ ਨੂੰ ਬਸ ਮੁੱਠੀ ਭਰ ਅਨਾਜ ਥੋੜ੍ਹਾ ਜਿਹਾ ਦਿੰਦਾ, ਜਿਸ ਦੇ ਨਾਲ ਉਹਨਾਂ ਦਾ ਗੁਜ਼ਾਰਾ ਹੋ ਸਕੇ ਤੇ ਸਾਰੀ ਉਮਰ ਉਸ ਦੀ ਗੁਲਾਮੀ ਕਰ ਸਕਣ। ਢੱਠੇ ਮੂੰਹ ਦੇ ਭਾਰ ਹੰਕਾਰੇ ਹੋਏ। ਇਹ ਹੰਕਾਰੇ ਹੋਏ ਜਗੀਰਦਾਰ ਜਿਹੜੇ ਹਨ, ਉਹ ਬਹੁਤ ਮੂੰਹ ਦੇ ਭਾਰ ਡਿੱਗ ਪਏ, ਭਾਵ ਉਹਨਾਂ ਨੂੰ ਆਪਣੀ ਮੂੰਹ ਦੀ ਖਾਣੀ ਪਈ ਹੈ, ਕਿਉਂਕਿ ਜਿਹੜਾ ਕਿਸਾਨ, ਮਜ਼ਦੂਰ, ਕਿਰਤੀ ਕਾਮੇ ਹਨ, ਉਹ ਪਰਬਤ ਬਣ ਕੇ ਖੜ੍ਹੇ ਹੋ ਗਏ ਹਨ ਉਹਨਾਂ ਦੀ ਹਰ ਤਰ੍ਹਾਂ ਦੀ ਜ਼ਿਆਦਤੀ ਦੇ ਖਿਲਾਫ, ਹਰ ਤਰ੍ਹਾਂ ਦੀ ਬੇਇਨਸਾਫੀ ਦੇ ਖਿਲਾਫ। ਕਵੀ ਕਹਿੰਦਾ, ਭੌਂ ਦੇ ਪੁੱਤਰ ਭੌਂ ਦੇ ਮਾਲਕ ਬਣ ਗਏ। ਕਵੀ ਨੇ ਇੱਥੇ ਜਿਹੜੀ ਗੱਲ ਕੀਤੀ ਹੈ, ਬੜੀ ਇਨਕਲਾਬ ਦੇ ਜੇਤੂ ਹੋਣ ਨਾਲ, ਭਾਵ ਦੁਨੀਆ ਦੇ ਅੰਦਰ ਚੇਤਨਾ ਵਧਣ ਨਾਲ, ਕਵੀ ਅਨੁਸਾਰ ਮਜ਼ਦੂਰ ਤੇ ਕਿਸਾਨ ਜਿਹੜੇ ਹਨ, ਉਹ ਆਪਣੀ ਧਰਤੀ ਦੇ ਮਾਲਕ ਬਣ ਗਏ ਹਨ ਤੇ ਧਰਤੀ ਦੇ ਦੁਸ਼ਮਣ ਜਿਹੜੇ ਸੀਗੇ, ਜਗੀਰਦਾਰ ਜਾਂ ਹੋਰ ਲੋਟੂ ਲੋਕ, ਉਹ ਬਹੁਤ ਖੁਆਰ ਹੋਏ ਹਨ। ਖੁਆਰ ਹੋਣ ਦਾ ਭਾਵ ਆ ਉਹਨਾਂ ਨੂੰ ਬਹੁਤ ਨੁਕਸਾਨ ਹੋਇਆ ਹੈ। ਭਾਵ ਜਦੋਂ ਕਿਸਾਨ ਮਜ਼ਦੂਰ ਨੂੰ ਸਮਝ ਆ ਗਈ ਹੈ ਕਿ ਉਸ ਨੂੰ ਲੁੱਟਣ ਵਾਲਾ ਜਗੀਰਦਾਰ ਆਪਣੇ ਤਾਂ ਘਰ ਭਰ ਰਿਹਾ ਹੈ, ਪਰ ਉਹਨਾਂ ਦੀਆਂ ਤਾਂ ਲੋੜਾਂ ਵੀ ਨਹੀਂ ਪੂਰੀਆਂ ਹੋ ਰਹੀਆਂ, ਉਦੋਂ ਫਿਰ ਜੋ ਇਨਕਲਾਬ ਆਇਆ, ਜੋ ਇੱਕ ਜਗੀਰਦਾਰ ਪ੍ਰਬੰਧ ਖਤਮ ਹੋਇਆ, ਉਸ ਵੇਲੇ ਧਰਤੀ ਦੇ ਪੁੱਤਰ ਕਿਸਾਨ, ਧਰਤੀ ਦੇ ਪੁੱਤਰ ਮਜ਼ਦੂਰ ਧਰਤੀ ਦੇ ਮਾਲਕ ਬਣ ਗਏ ਤੇ ਜਿਹੜੇ ਉਹਨਾਂ ਤੋਂ ਕੰਮ ਕਰਾ ਕੇ ਵਿਹਲੇ ਰਹਿ ਕੇ ਆਪਣਾ ਜੀਵਨ ਦੀ ਐਸ਼ ਪ੍ਰਸਤੀ ਕਰਨ ਵਾਲੇ ਜਗੀਰਦਾਰ ਸਨ, ਉਹਨਾਂ ਨੂੰ ਬਰਬਾਦੀ ਦਾ, ਖੁਆਰੀ ਦਾ ਸਾਹਮਣਾ ਕਰਨਾ ਪਿਆ। ਹੋਇਆ ਸਰਮਾਏ ਦਾ ਮੈਖਾਨਾ ਵੀਰਾਨ। ਸਰਮਾਏਦਾਰਾਂ ਦਾ ਮੈਖਾਨਾ ਭਾਵ ਜਿੱਥੇ ਸ਼ਰਾਬ ਪੀਤੀ ਜਾਂਦੀ ਹੈ, ਸ਼ਰਾਬਖਾਨਾ। ਸਰਮਾਏਦਾਰੀ ਦਾ ਜਿਹੜਾ ਮਸਤੀ ਸੀ ਉਹਨਾਂ ਦੀ, ਐਸ਼ ਪ੍ਰਸਤੀ ਸੀ, ਉਹ ਖਤਮ ਹੋ ਗਈ ਤੇ ਉਤਰਿਆ ਜਗੀਰਦਾਰੀ ਦਾ ਖੁਮਾਰ। ਸਦੀਆਂ ਤੋਂ ਜਗੀਰਦਾਰ ਬਣ ਕੇ ਆਪਣੇ ਆਪ ਨੂੰ ਦੁਨੀਆ ਦਾ ਬਾਦਸ਼ਾਹ ਅਖਵਾ ਕੇ ਆਪਣੇ ਇਸ ਧਰਤੀ ਦੇ ਕਾਮੇ ਲੋਕਾਂ ਦੀ ਲੁੱਟ ਕਰ ਰਹੇ ਸਨ। ਉਹਨਾਂ ਦਾ ਖੁਮਾਰ ਜਾਂ ਉਹਨਾਂ ਦੀ ਨਸ਼ਾ ਉਤਰ ਗਿਆ ਹੈ। ਤ੍ਰੇਤੇ ਵਾਂਗੂ ਮੁੜ ਕੇ ਰਾਵਣ ਢੱਠਿਆ। ਰਾਵਣ ਦਾ ਭਾਵ ਇੱਥੇ ਕਵੀ ਨੇ ਕਿਹਾ ਆ ਕਿ ਜਿਸ ਤਰ੍ਹਾਂ ਇੱਕ ਬੁਰਾਈ ਕਰਨ ਵਾਲਾ ਜਗੀਰਦਾਰਾਂ ਦਾ ਜਿਹੜਾ ਇੱਕ ਵਿਹਾਰ ਸੀ, ਉਹ ਮੁੜ ਕੇ ਢੱਠ ਗਿਆ ਹੈ, ਖਤਮ ਹੋ ਗਿਆ ਹੈ। ਜਿਸ ਤਰ੍ਹਾਂ ਰਾਮ ਰਾਜ ਦੇ ਵਿੱਚ ਰਾਵਣ ਰੂਪੀ ਜਿਹੜਾ ਬੁਰਾਈ ਸੀ, ਉਹ ਖਤਮ ਹੋਈ ਸੀ, ਉਸੇ ਪ੍ਰਕਾਰ ਨਵਾਂ ਯੁੱਗ ਆਉਣ ਨਾਲ, ਇਨਕਲਾਬ ਦੀ ਚੇਤਨਾ ਆਉਣ ਨਾਲ ਜਿਹੜੇ ਉਹ ਕਿਸਾਨ ਮਜ਼ਦੂਰ ਸਨ, ਉਹ ਤਾਂ ਧਰਤੀ ਤੇ ਆਪਣੀ ਜ਼ਮੀਨ ਜਾਇਦਾਦ ਦੇ ਮਾਲਕ ਬਣੇ ਤੇ ਲੰਕਾ ਜਿਹੜੀ ਸੀ ਉਹਦੀ, ਰਾਵਣ ਦੀ, ਉਹ ਭਸਮ ਹੋ ਗਈ। ਭਾਵ ਜਗੀਰਦਾਰਾਂ ਨੂੰ ਉਸ ਤਰ੍ਹਾਂ ਹਾਰ ਖਾਣੀ ਪਈ ਜਿਸ ਤਰ੍ਹਾਂ ਰਾਮ ਜੀ ਦੀ ਜਿੱਤ ਤੋਂ ਬਾਅਦ ਰਾਵਣ ਨੂੰ ਹਾਰ ਹੋਈ ਸੀ। ਵੱਡੀ ਹਿੰਮਤ ਹੁੰਦੀ ਜਾਂ ਕਿ ਦੁਆ। ਕਵੀ ਇੱਥੇ ਦੱਸ ਰਿਹਾ ਹੈ ਕਿ ਇਹ ਹਿੰਮਤ ਜ਼ਿਆਦਾ ਵੱਡੀ ਹੁੰਦੀ ਹੈ। ਜਿਹੜੀ ਦੁਆ ਹੈ, ਉਹ ਤਾਂ ਸਾਡੇ ਮਾਨਸਿਕ ਸਕੂਨ ਨੂੰ ਮਿਲਦੀ ਹੈ, ਪਰ ਹਿੰਮਤ ਸਾਡੀ ਸਰੀਰਕ ਸ਼ਕਤੀ ਨਾਲ ਹੀ ਆ ਸਕਦੀ ਹੈ। ਤੇ ਕਵੀ ਕਹਿੰਦਾ ਹੈ ਕਿ ਹਿੰਮਤ ਕਰਕੇ ਕਿਸਾਨਾਂ ਮਜ਼ਦੂਰਾਂ ਨੇ ਆਪਣੇ ਹੱਕ ਲੈ ਲਏ ਹਨ ਤੇ ਮਜ਼ਦੂਰ ਨੂੰ ਇਹ ਸਮਝ ਆ ਗਈ ਹੈ ਕਿ ਕੇਵਲ ਉਹ ਕਿਸੇ ਤਰ੍ਹਾਂ ਦੀ ਗੈਬੀ ਸ਼ਕਤੀ ਦੀ ਉਮੀਦ ਨਾਲ ਉਹ ਅਮੀਰ ਨਹੀਂ ਹੋ ਸਕਦਾ। ਉਸ ਨੂੰ ਆਪਣੇ ਹੱਥੀਂ ਕੰਮ ਕਰਕੇ ਤੇ ਆਪਣੇ ਬਣਦੇ ਹੱਕ ਲੈ ਕੇ ਹੀ ਉਸ ਨੂੰ ਜਿਹੜਾ ਉਹਦਾ ਜੀਵਨ ਹੈ ਉਹ ਸੌਰ ਸਕਦਾ ਹੈ, ਸੰਵਰ ਸਕਦਾ ਹੈ। ਧਰਮ ਦੇ ਟੂਣੇ ਤੇ ਟੱਪਲੇ ਨਾ ਚੱਲੇ। ਹੁਣ ਕਵੀ ਇੱਥੇ ਕਹਿ ਰਿਹਾ ਕਿ ਸਦੀਆਂ ਤੋਂ ਜਗੀਰਦਾਰ, ਸਰਮਾਏਦਾਰ ਲੋਕ ਮਜ਼ਦੂਰ ਜਾਂ ਗਰੀਬ ਲੋਕਾਂ ਨੂੰ ਕਹਿ ਰਹੇ ਸਨ ਕਿ ਇਹ ਤਾਂ ਉਹਨਾਂ ਦੀ ਕਿਸਮਤ ਹੈ, ਇਹ ਨਹੀਂ ਬਦਲ ਸਕਦੀ। ਪਰ ਅੱਜ ਜਦੋਂ ਉਹਨਾਂ ਨੇ ਹਿੰਮਤ ਕਰਕੇ, ਮਿਹਨਤ ਕਰਕੇ ਆਪਣੀਆਂ ਜ਼ਮੀਨਾਂ ਜਗੀਰਦਾਰੀ ਪ੍ਰਬੰਧ ਖਤਮ ਹੋਣ ਤੇ ਲੈ ਲਈਆਂ ਹਨ, ਤਾਂ ਕਵੀ ਅਨੁਸਾਰ ਹੁਣ ਜਿਹੜੇ ਧਰਮ ਦੇ ਅੰਧ ਵਿਸ਼ਵਾਸ ਹਨ, ਉਹ ਜੇਹੜੇ ਹਨ, ਉਹ ਹਾਰ ਮੰਨ ਗਏ ਹਨ, ਕਿਉਂਕਿ ਕਿਰਤੀ ਕਿਸਾਨ ਮਜ਼ਦੂਰ ਨੂੰ ਪਤਾ ਚੱਲ ਗਿਆ ਹੈ ਕਿ ਕਿਸੇ ਤਰ੍ਹਾਂ ਦੇ ਵੀ ਧਾਰਮਿਕ ਪਖੰਡ ਨਾਲ, ਕਿਸੇ ਤਰ੍ਹਾਂ ਦੇ ਧਾਰਮਿਕ ਪਖੰਡ ਨਾਲ ਉਹਨਾਂ ਨੂੰ ਆਜ਼ਾਦੀ ਨਹੀਂ ਮਿਲ ਸਕਦੀ ਜਾਂ ਉਹਨਾਂ ਨੂੰ ਆਪਣੀ ਜ਼ਮੀਨਾਂ ਜਾਂ ਆਪਣੀ ਜਗੀਰਦਾਰੀ ਤੋਂ ਮੁਕਤੀ ਨਹੀਂ ਮਿਲ ਸਕਦੀ, ਉਹਨਾਂ ਨੂੰ ਕੋਸ਼ਿਸ਼ ਕਰਨੀ ਪਏਗੀ। ਮਸਜਿਦਾਂ ਮੰਦਰ ਖਲੋਤੇ ਰਹਿ ਗਏ। ਕਵੀ ਇਹ ਦੱਸ ਰਿਹਾ ਹੈ ਕਿ ਜਿਹੜੇ ਕਿਸਾਨ ਮਜ਼ਦੂਰ ਹਨ, ਉਹਨਾਂ ਨੂੰ ਸਮਝ ਆ ਗਈ ਹੈ ਕਿ ਮੰਦਰ ਮਸਜਿਦ ਜਿਹੜੇ ਹਨ, ਇਹ ਕੇਵਲ ਧਰਮ ਦਾ ਹੀ ਇੱਕ ਨਾਮ ਹਨ। ਇਹਨਾਂ ਦੇ ਮੱਥਾ ਟੇਕਣ ਨਾਲ ਕੋਈ ਆਪਣੀ ਜਿਹੜੀ ਹੱਕ ਆ ਉਸ ਨੂੰ ਨਹੀਂ ਮਿਲਦਾ, ਸਗੋਂ ਹੱਕ ਤਾਂ ਆਪਣਾ ਲੈਣਾ ਪੈਂਦਾ। ਗਿੱਟੇ ਗੋਡੇ ਭੰਨ ਕੇ ਸਾਮਰਾਜ ਦੇ।
ਸਾਮਰਾਜ ਫਿਰ ਸਮਝ ਗਏ, ਉਹ ਸਮਾਜ ਜਿੱਥੇ ਕੁਝ ਲੋਕਾਂ ਦੇ ਹੱਥ ਵਿੱਚ ਹੀ ਸ਼ਕਤੀ ਹੋਵੇ ਤੇ ਗਰੀਬ ਮਜ਼ਦੂਰ ਵਿਚਾਰੇ ਜਿਹੜੇ ਹਨ, ਉਹ ਸ਼ੋਸ਼ਿਤ ਹੁੰਦੇ ਰਹਿਣ, ਲੁੱਟੇ ਜਾਂਦੇ ਰਹਿਣ। ਤੇ ਕਵੀ ਕਹਿ ਰਿਹਾ ਹੈ ਕਿ ਅੱਜ ਸਮਾਂ ਆਇਆ ਹੈ ਕਿ ਸਾਮਰਾਜ ਦੇ ਗਿੱਟੇ ਗੋਡੇ ਭੱਜ ਗਏ ਹਨ। ਭਾਵ ਕਿਸਾਨੀ ਲੋਕਾਂ ਨੇ ਜਾਂ ਜਿਹੜੇ ਇਨਕਲਾਬੀ ਲੋਕ ਹਨ, ਉਹਨਾਂ ਨੇ ਜਗੀਰਦਾਰੀ ਪ੍ਰਬੰਧ ਖਤਮ ਕਰ ਦਿੱਤਾ ਹੈ ਤੇ ਆਪਣਾ ਹੱਕ ਲੈ ਲਿਆ ਹੈ। ਤੇ ਦੱਗੀ ਕੁੰਦਨ ਵਾਂਗ ਦੇਹ ਮਜ਼ਦੂਰ ਦੀ। ਤੇ ਮਜ਼ਦੂਰ ਜਿਹੜਾ ਸਦੀਆਂ ਤੋਂ ਲਤਾੜਿਆ ਹੋਇਆ ਸੀ, ਅੱਜ ਉਸ ਦੀ ਦੇਹ, ਉਸ ਦਾ ਸਰੀਰ ਕੁੰਦਨ ਵਾਂਗ ਚਮਕ ਗਿਆ ਹੈ ਆਪਣੇ ਹੱਕ ਲੈ ਕੇ। ਚਮਕੀ ਦਾਰੂ ਵਾਂਗ ਮੁੜ ਕਿਰਤੀ ਦੀ ਅੱਖ। ਤੇ ਉਹ ਕਿਰਤੀ ਕਿਸਾਨ ਜਿਹੜਾ ਸਦੀਆਂ ਤੋਂ ਲਤਾੜਿਆ ਜਾ ਰਿਹਾ ਸੀ ਤੇ ਉਸ ਨੂੰ ਕਿਹਾ ਜਾ ਰਿਹਾ ਸੀ ਕਿ ਉਸ ਦੀ ਕਿਸਮਤ ਕਰਕੇ ਉਹ ਗਰੀਬ ਹੈ, ਜਦੋਂ ਉਸ ਨੂੰ ਜਗੀਰਦਾਰੀ ਪ੍ਰਬੰਧ ਵਿੱਚ ਉਸ ਦਾ ਬਣਦਾ ਹੱਕ ਮਿਲ ਗਿਆ ਹੈ, ਜਗੀਰਦਾਰੀ ਪ੍ਰਬੰਧ ਖਤਮ ਹੋਣ ਤੋਂ ਬਾਅਦ ਉਸ ਦਾ ਬਣਦਾ ਹੱਕ ਮਿਲ ਗਿਆ ਹੈ, ਤਾਂ ਉਸ ਦੀ ਅੱਖ ਫੇਰ ਚਮਕ ਗਈ ਹੈ। ਅਰਥਾਤ ਉਹਦੇ ਅੰਦਰ ਇੱਕ ਅਨੋਖੀ ਜਿਹੜੀ ਮਸਤੀ ਹੈ, ਮਨ ਵਿੱਚ ਅਨੋਖੀ ਖੁਸ਼ੀ ਆ ਗਈ ਹੈ, ਜਿਸ ਦਾ ਪ੍ਰਭਾਵ ਉਸ ਦੀਆਂ ਅੱਖਾਂ 'ਚ ਵੇਖਿਆ ਜਾ ਸਕਦਾ ਹੈ। ਫਿਰ ਕਵੀ ਕਹਿ ਰਿਹਾ ਹੈ ਕਿ ਇਸ ਸਾਰੇ ਦਾ ਜੋ ਹੈ ਸਿਲਾ, ਉਸ ਨੂੰ, ਮਜ਼ਦੂਰ ਨੂੰ ਚਾਨਣ ਮਿਲ ਗਿਆ ਹੈ, ਭਾਵ ਉਸ ਨੂੰ ਇੱਕ ਰਸਤਾ ਮਿਲ ਗਿਆ ਹੈ ਕਿ ਉਸ ਦਾ ਜੀਵਨ ਹੁਣ ਸੌਖਾ ਹੋ ਜਾਏਗਾ। ਸਾਰੀ ਦੁਨੀਆ ਨਾਲ ਚਾਨਣ ਭਰ ਗਈ, ਦੂਰ ਹੋਇਆ ਜੱਗ ਤੋਂ ਹਨੇਰੇ ਦਾ ਪੱਖ। ਲੁੱਟਣ ਵਾਲੇ ਸਰਮਾਏਦਾਰ, ਜਗੀਰਦਾਰ ਪ੍ਰਬੰਧ ਦਾ ਖਤਮ ਹੋਣ ਨਾਲ ਮਜ਼ਦੂਰ ਦਾ ਸਰੀਰ ਸੋਨੇ ਵਾਂਗ ਚਮਕ ਉੱਠਿਆ ਹੈ। ਕਿਰਤੀ ਦੀ ਅੱਖ ਦੇ ਵਿੱਚ ਰੋਸ਼ਨੀ ਆ ਗਈ ਹੈ, ਵਿਚਾਰਾਂ ਦੀ, ਖਿਆਲਾਂ ਦੀ, ਖੂਬਸੂਰਤੀ ਦੀ, ਤੇ ਸਾਰੀ ਦੁਨੀਆ ਚਾਨਣ ਨਾਲ ਭਰ ਗਈ ਹੈ। ਅਰਥਾਤ ਇਨਕਲਾਬ ਦੀ ਜਿਹੜੀ ਇੱਕ ਰੋਸ਼ਨੀ ਹੈ, ਉਹ ਸਾਰੇ ਪਾਸੇ ਫੈਲ ਗਈ ਹੈ ਤੇ ਸੰਸਾਰ ਵਿੱਚੋਂ ਹਨੇਰੇ ਦਾ ਜਿਹੜਾ ਯੁੱਗ ਹੈ, ਉਹ ਖਤਮ ਹੋ ਗਿਆ ਹੈ। ਇਹ ਕਵਿਤਾ 1960 ਦੇ ਆਸ-ਪਾਸ ਕਵੀ ਨੇ ਲਿਖੀ ਸੀ, ਜਦੋਂ ਜਗੀਰਦਾਰੀ ਪ੍ਰਬੰਧ ਖਤਮ ਹੋਇਆ, ਹਰੀ ਕ੍ਰਾਂਤੀ ਦਾ ਇੱਕ ਨਵਾਂ ਯੁੱਗ ਸ਼ੁਰੂ ਹੋਇਆ। ਤੇ ਕਵੀ ਕਹਿ ਰਿਹਾ ਹੈ ਕਿ ਮਜ਼ਦੂਰ ਇਨਕਲਾਬ ਨੂੰ ਧਰਮ ਜਾਂ ਧਾਰਮਿਕ ਸਥਾਨਾਂ ਤੇ ਮੱਥਾ ਟੇਕ ਕੇ ਕੇਵਲ ਮਨ ਦੀ ਸ਼ਾਂਤੀ ਮਿਲ ਸਕਦੀ ਹੈ, ਪਰ ਆਪਣਾ ਹੱਕ ਲੈਣ ਲਈ ਉਹਨਾਂ ਨੂੰ ਹਿੰਮਤ ਕਰਨੀ ਪਈ। ਤੇ ਜਦੋਂ ਮਜ਼ਦੂਰ ਕਿਸਾਨ ਜਿਹੜੇ ਹਨ, ਉਹਨਾਂ ਨੂੰ ਅਹਿਸਾਸ ਹੋ ਗਿਆ ਕਿ ਉਹ ਕਿਸੇ ਦੇ ਅਧੀਨ ਨਹੀਂ ਹਨ, ਸਗੋਂ ਉਹਨਾਂ ਦੁਆਰਾ ਕੀਤੇ ਕੰਮ ਨਾਲ ਹੀ ਜਗੀਰਦਾਰ, ਸਰਮਾਏਦਾਰ ਆਪਣੇ ਆਪ ਨੂੰ ਖੁਸ਼ਹਾਲ ਜਾਂ ਉੱਤਮ ਮੰਨਦਾ ਹੈ, ਤਾਂ ਉਹਨਾਂ ਨੇ ਆਪਣੇ ਜਿਹੜੇ ਹੱਕ ਹਨ, ਉਹਨਾਂ ਨੂੰ ਮਿਲ ਗਏ। ਤੇ ਕਵੀ ਨੇ Nava kautak ਨੂੰ ਇੱਕ ਨਵਾਂ ਯੁੱਗ ਕਿਹਾ ਹੈ, ਜਿੱਥੇ ਜਗੀਰਦਾਰੀ ਪ੍ਰਬੰਧ, ਜਗੀਰਦਾਰੀ ਪ੍ਰਬੰਧ ਦਾ ਮੈਂ ਫੇਰ ਦੱਸ ਰਹੀ ਹਾਂ ਕਿ ਜਦੋਂ ਕੁਝ ਲੋਕਾਂ ਕੋਲ ਜ਼ਮੀਨ ਹੈ ਤੇ ਦੂਜੇ ਉਹਨਾਂ ਦੀ ਜ਼ਮੀਨ ਤੇ ਖੇਤੀ ਕਰਕੇ ਥੋੜ੍ਹਾ ਬਹੁਤ ਉਸ ਦਾ ਹਰਜਾਨਾ ਲੈਂਦੇ ਹਨ, ਉਸ ਵੇਲੇ ਜਿਹੜਾ ਹੈ ਸੀ ਉਹ ਖਤਮ ਹੋਇਆ ਤੇ ਨਵੇਂ ਯੁੱਗ ਦੀ ਸ਼ੁਰੂਆਤ ਨਾਲ ਇੱਕ ਨਵਾਂ ਅਹਿਸਾਸ ਹੋਇਆ ਮਜ਼ਦੂਰ ਕਿਸਾਨ ਨੂੰ ਕਿ ਉਹ ਕਿਸੇ ਗੱਲੋਂ ਘੱਟ ਨਹੀਂ ਹਨ। ਇਹ ਬੜੀ ਇਨਕਲਾਬੀ ਕਵਿਤਾ ਹੈ, ਜਿਹੜੀ ਕਿ ਕਵੀ ਦੀ ਕ੍ਰਾਂਤੀਕਾਰੀ ਸੋਚ ਦਾ ਪ੍ਰਗਟਾਵਾ ਕਰਦੀ ਹੈ। Harff Punjabi ਨਾਲ ਜੁੜਨ ਲਈ ਧੰਨਵਾਦ ਤੇ ਇਸ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ। ਬਹੁਤ ਬਹੁਤ ਸ਼ੁਕਰੀਆ।